ਲਖਵੀਰ।
ਆਇਓ ਦੀਦੀ।
ਮੇਰੀ ਗੱਲ ਸੁਣ।
ਹਾਂਜੀ।
ਵੀਰ ਨੂੰ ਫਰਕ ਨੀਗਾ ਪੈਣ ਡਿਆ।
ਹਾਂਜੀ।
ਤੇ ਏਦਾਂ ਕਰ, ਮੇਰੇ ਨਾਲ ਚੱਲ, ਤੈਨੂੰ ਲੈ ਜਾਈਏ, ਤੇਰੇ ਭਾਜੀ ਨੇ ਪਤਾ ਕੀਤਾ ਵਾ।
ਕਿਤੇ ਹੋਰ ਖੜਨਾ ਹੁਣ?
ਆਹੋ, ਹੁਣ ਫਰਕ ਨਹੀਂ ਪੈਣ ਡਿਆ ਤੇ ਹੋਰ ਹੀ ਕਿਤੇ ਖੜਾਂਗੇ।
ਉਹ ਮੇਰੀ ਮੰਮੀ ਨਾਲ ਵੀ ਗੱਲ ਹੋਈ ਸੀ।
ਅੱਛਾ।
ਤੇ ਮੈਂ ਮੰਮੀ ਨੂੰ ਕਿਹਾ ਸੀ ਵੀ ਡਾਕਟਰ ਕਹਿੰਦੇ ਸੀ ਵੀ 10 ਕੁ ਦਿਨ ਘੱਟੋ ਘੱਟ ਦਵਾਈ ਖਾਓ ਤੇ ਫੇਰ ਫਰਕ ਪਊਗਾ।
ਲੈ ਦੱਸ ਨਾ, ਤੁਹਾਨੂੰ ਪਤਾ ਨਹੀਂ ਲੱਗਦਾ? ਤੁਸੀਂ ਪੱਟੀਆਂ ਬੱਧੀਆਂ ਅੱਖਾਂ ਦੇ ਉੱਤੇ, ਕਿੱਥੇ ਫਰਕ ਪੈਣ ਡਿਆ ਵਿਚਾਰੇ ਨੂੰ? ਫਰਕ ਤੇ ਕਿਤੇ ਮਾਸਾ ਨਹੀਂਗਾ ਪਿਆ।
ਉਹ ਅਜੇ ਥੋੜੇ ਦਿਨ ਤੇ ਹੋਏ ਦਵਾਈ ਲਿਆਂਦੀ ਨੂੰ, ਅਜੇ ਤੇ ਮੇਰੇ ਖਿਆਲ ਨਾਲ 4-5 ਦਿਨ ਹੀ ਹੋਏ ਆ। ਤੇ ਮੈਨੂੰ ਇਹ ਆ ਵੀ ਚੱਲ ਜੇ 10 ਦਿਨ 'ਚ ਨਹੀਂ ਫਰਕ ਪੈਂਦਾ ਤੇ ਫਿਰ ਆਪਾਂ ਡਾਕਟਰ ਦੂਸਰੇ ਕੋਲ ਚੱਲ ਜਾਂਦੇ ਆ।
ਐਵੇਂ ਨਾ ਟਾਲ ਮਟੋਲ ਨਾ ਕਰ ਚੰਗਾ, ਗੱਲ ਸਿੱਧੀ ਕਰ ਮੇਰੇ ਨਾਲ, ਜਾਣਾ ਮੇਰੇ ਨਾਲ ਕਿ ਨਹੀਂ ਜਾਣਾ?
ਉਹ ਨਹੀਂ ਨਹੀਂ, ਤੁਸੀਂ ਇਦਾਂ ਗੱਲ ਕਿਉਂ ਕਰਨ ਡਏ ਜੀ? ਨਾ ਜਾਣ ਵਾਲੀ ਤੇ ਗੱਲ ਕੋਈ ਨਹੀਂ ਆ, ਮੈਨੂੰ ਜਾਣ ਨੂੰ ਕਿਹੜੀ ਕੋਈ ਪ੍ਰੋਬਲਮ ਆ?
ਹੋਰ ਮੈਂ ਕੀ ਕਰਾਂ ਫਿਰ? ਮੈਨੂੰ ਤਾਂ ਲੱਗਦਾ ਪ੍ਰੋਬਲਮ ਹੈਗੀ ਆ, ਤਾਂ ਹੀ ਗਾੜੀ ਜਵਾਬ ਦੇਣ ਡਿਆ ਟਕੇ ਟਕੇ ਦੇ। ਜੇ ਮੈਂ ਕਹਿਣ ਡਈ ਆ ਵੀ ਨਹੀਂ ਫਰਕ ਪੈਣ ਡਿਆ, ਜੇ ਦਵਾਈ ਬਦਲੀ ਸੀ ਤੇ ਫਿਰ ਤਾਂ ਦੋਵਾਂ ਦਿਨਾਂ 'ਚ ਫਰਕ ਦਿਖ ਪੈਂਦਾ ਵਾ। ਹੁਣ 5 ਦਿਨ ਹੋ ਗਏ ਦਵਾਈ ਖਾਂਦੇ ਨੂੰ, ਜਦੋਂ ਫਰਕ ਹੀ ਕੋਈ ਨਹੀਂ ਤੇ ਕਿਉਂ ਡਏ ਜਾਨੂੰ ਉਹ ਦਵਾਈ ਖਵਾ ਲੈਣ? ਚੱਲ ਮੇਰੇ ਨਾਲ ਤੇ ਦਵਾਈ ਲੈ ਕੇ ਆਈਏ ਜਾ ਕੇ।
ਚਲੋ ਕੋਈ ਗੱਲ ਨਹੀਂ, ਚੱਲ ਜਾਂਦੇ ਆ, ਕੋਈ ਨਹੀਂ।
ਨਹੀਂ, ਜੇ ਓਦਾਂ ਕੋਈ ਹੋਰ ਗੱਲ ਹੈਗੀ ਤਾਂ ਵੀ ਦੱਸ ਦੇ ਮੈਨੂੰ।
ਨਹੀਂ ਨਹੀਂ, ਗੱਲ ਤੇ ਕੋਈ ਨਹੀਂ ਆ ਭੈਣੇ, ਗੱਲ ਕੋਈ ਨਹੀਂ ਆ।
ਪਤਾ ਨਹੀਂ, ਮੈਨੂੰ ਮੂੰਹ ਤੇ ਲੱਗਣ ਡਿਆ ਵਾ ਕਿ ਜਿੱਦਾਂ ਤੂੰ ਨਹੀਂ ਚਾਹੁੰਦਾ ਜਾਣਾ।
ਉਹ ਨਹੀਂ ਨਹੀਂ, ਨਾ ਜਾਣ ਵਾਲੀ ਤੇ ਕੋਈ ਗੱਲ ਨਹੀਂ ਆ, ਅੱਗੇ ਵੀ ਮੈਂ ਹੀ ਖੜਿਆ ਸੀ ਉਹਨਾਂ ਨੂੰ ਦਵਾਈ ਖਾਣ ਵਾਸਤੇ।
ਖੜਿਆ ਤੇ ਹੈਗਾ ਹੀ, ਪਰ ਮੇਰੀ ਗੱਲ ਸੁਣ, ਵੇਖ ਜੇ ਤੇ ਫਰਕ ਪਵੇ ਫੇਰ ਤਾਂ ਆਪਾਂ ਦਵਾਈ ਉੱਥੋਂ ਖਵਾ ਲਈਏ। ਜਦੋਂ ਫਰਕ ਹੀ ਕੋਈ ਨਹੀਂਗਾ ਤੇ ਕੀ ਕਰਨਾ ਉੱਥੇ ਘੜੀ ਘੜੀ ਦਵਾਈ ਖਵਾ ਕੇ? ਜਿੱਥੇ ਤੇਰੇ ਭਾਜੀ ਨੇ ਦੱਸ ਪਾਈ ਹੈ, ਡਾਕਟਰ ਬਹੁਤ ਸਿਆਣਾ ਵਾ, ਉਹ ਟੈਸਟ ਲਊਗਾ ਸਾਰੇ ਪਹਿਲਾਂ। ਪਹਿਲਾਂ ਪਤਾ ਤਾਂ ਲੱਗੇ ਵੀ ਨੁਕਸ ਹੈ ਕੀ ਆ, ਫਿਰ ਉਹਦੀ ਦਵਾਈ ਚੱਲੇ। ਆਪਣੀ ਦਵਾਈ ਕਾਹਦੀ ਦੇਣ ਡਏ ਜੇ ਤੁਸੀਂ, ਮੈਨੂੰ ਨਹੀਂ ਸਮਝ ਆਉਂਦੀ।
ਉਹ ਨਹੀਂ, ਜਿੱਦਣ ਪਹਿਲਾਂ ਆਪਾਂ ਦਵਾਈ ਲੈਣ ਗਏ ਨਾ, ਉਦੋਂ ਸਾਰੇ ਟੈਸਟ ਕਰਵਾਏ ਤੇ ਡਾਕਟਰ ਆਪ ਸਗੋਂ ਹੈਰਾਨ ਹੋ ਗਿਆ ਸੀ ਇਹ ਚੀਜ਼ ਵੇਖ ਕੇ ਵੀ ਟੈਸਟਾਂ ਦੇ ਵਿੱਚ ਆਇਆ ਤਾਂ ਕੁਝ ਵੀ ਨਹੀਂ ਆ।
ਅੱਛਾ। ਟੈਸਟ ਇਹ ਕਿੱਦਾਂ ਹੋ ਸਕਦਾ ਟੈਸਟਾਂ 'ਚ ਆਇਆ ਕੁਛ ਨਹੀਂਗਾ? ਚੱਲ ਕੋਈ ਨਹੀਂ।
ਤੁਸੀਂ ਰਿਪੋਰਟ ਨਹੀਂ ਚੈੱਕ ਕੀਤੀ?
ਮੈਂ ਕਾਹਦੀ ਰਿਪੋਰਟ ਚੈੱਕ ਕਰਨੀ ਆ? ਡਾਕਟਰਾਂ ਦੀਆਂ ਗੱਲਾਂ ਡਾਕਟਰਾਂ ਨੂੰ ਪਤਾ ਵਾ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ?
ਹਾਂ।
ਮੈਂ ਵੈਸੇ ਭਾਬੀ ਨਾਲ ਵੀ ਕੀਤੀ ਸੀ ਗੱਲ।
ਅੱਛਾ।
ਟੈਸਟਾਂ ਵਿੱਚ ਆਇਆ ਕੁਝ ਨਹੀਂ।
ਹਾਂ।
ਮੈਨੂੰ ਡਾਕਟਰ ਨੇ ਦੁਬਾਰਾ ਬੁਲਾਇਆ ਸੀ ਫਿਰ।
ਅੱਛਾ।
ਉਹਨੇ ਮੈਨੂੰ ਪੁੱਛਿਆ, ਆਂਦਾ ਵੀ ਕਿਤੇ ਕੋਈ ਨਸ਼ਾ ਤਾਂ ਨਹੀਂ ਕਰਦੇ?
ਜਾ ਵੇ ਕੰਮ ਕਰ ਜਾ ਕੇ ਆਪਣਾ। ਆਹ ਕਿੱਥੋਂ ਤੂੰ ਬੋਲਤਾ ਨਸ਼ਾ ਕਰਦਾ?
ਉਹ ਨਹੀਂ,
ਵੇ ਉਹ ਵਿਚਾਰਾ ਤੇ ਕਿਤੇ ਇਹੋ ਜਿਹਾ ਕਦੇ ਕੰਮ ਹੀ ਨੀ ਉਹਨੇ ਸਾਰੀ ਜ਼ਿੰਦਗੀ ਕੀਤਾ ਤੇ ਹੁਣ ਉਹਨੇ ਆਣ ਕੇ ਨਸ਼ੇ ਕਰਨੇ ਸੀਗੇ।
ਉਹ ਮੈਨੂੰ ਤੇ ਪਤਾ ਹੈ ਗੱਲ ਦਾ, ਉਹ ਮੈਨੂੰ ਤੇ ਪਤਾ ਹੈ ਗੱਲ ਦਾ, ਪਰ ਮੈਨੂੰ ਜਦੋਂ ਡਾਕਟਰ ਨੇ ਦੱਸਿਆ ਮੇਰੇ ਤੇ ਆਪ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ।
ਤੂੰ ਵੀ ਸਿਆਣਾ ਵਾ। ਵੇ ਇਹ ਕੰਮ ਤੇ ਹੋਏ ਨੀ, ਕਿਹੜਾ ਡਾਕਟਰ ਵਾ ਨਾ ਖੱਤਾ ਜਿਹੜੇ ਏਡਾ ਵੱਡਾ ਇਲਜ਼ਾਮ ਲਾਤਾ ਮੇਰੇ ਭਰਾ ਤੇ, ਹੈਂ?
ਉਹ ਕਹਿੰਦੇ ਆ ਵੀ ਜੇ ਟੈਸਟਾਂ ਰਿਪੋਰਟਾਂ ਵਿੱਚ ਕੁਛ ਨਾ ਨਾ ਹੋਵੇ, ਕਈ ਵਾਰੀ ਕੁਝ ਖਾਂਦਾ ਪੀਂਦਾ ਹੋਵੇ ਤੇ ਉਹ ਵੀ ਨਹੀਂ ਆਉਂਦਾ, ਉਹਦੇ ਕਰਕੇ ਵੀ ਬੰਦਾ ਬਿਮਾਰ ਹੋ ਜਾਂਦਾ ਵਾ।
ਹਾਂ। ਦਫਾ ਕਰ, ਇਹੋ ਜਿਹੇ ਡਾਕਟਰ ਕੋਲ ਲੈ ਕੇ ਗਿਆ ਸੀ ਮੇਰੇ ਭਰਾ ਨੂੰ, ਹੈਂ? ਜਿਹਨੂੰ ਪਤਾ ਹੀ ਕੁਛ ਨਹੀਂਗਾ, ਨਾ ਗੱਲ ਨਾ ਬਾਤ, ਇਹੋ ਜਿਹਾ ਨਸ਼ਾ ਨਾ ਕਰਦਾ ਹੋਵੇ। ਦੁਰ ਫਿਟੇ ਮੂੰਹ, ਮੈਂ ਕਹਿੰਦੀ ਇਹੋ ਜਿਹੇ ਡਾਕਟਰ ਦਾ। ਤੂੰ ਮੇਰੇ ਨਾਲ ਜਾਣਾ ਵਾ ਕਿ ਨਹੀਂ ਜਾਣਾ, ਮੈਨੂੰ ਇਹ ਗੱਲ ਦੱਸ ਹੁਣ।
ਨਹੀਂ, ਚੱਲ ਚੱਲ ਜਾਂਦੇ ਆਪਾਂ, ਚੱਲ ਜਾਂਦੇ, ਕੋਈ ਨਹੀਂ।
ਆਹੋ, ਹੋ ਜਾ ਫਟਾਫਟ ਤਿਆਰ ਤੇ ਮੈਂ ਲੱਗੀ ਵੀਰ ਨੂੰ ਤਿਆਰ ਕਰਨ।
ਚਲੋ ਕੋਈ ਨਹੀਂ, ਚਲੋ ਆ ਗਿਆ ਮੈਂ, ਕੋਈ ਨਹੀਂ।
ਆ ਜਾ। ਆਹੋ, ਗੱਲਾਂ ਨਾ ਬਹੁਤੀਆਂ ਮਾਰ ਉਲਟੀਆਂ ਸਿੱਧੀਆਂ।
ਹਾਂਜੀ, ਆ ਗਿਆ, ਕੋਈ ਨਹੀਂ। ਲੈ ਮੰਮੀ ਨੂੰ ਵੀ ਕਿਹਾ ਸੀ ਮੈਂ ਅਜੇ ਘੱਟੋ ਘੱਟ 10 ਦਿਨ ਤੇ ਦਵਾਈ ਖਾਣੀ ਚਾਹੀਦੀ ਹੈ, ਕੋਰਸ ਹੋਊਗਾ ਪੂਰਾ ਤੇ ਫੇਰ ਹੀ ਫਰਕ ਪਊਗਾ। ਪਰ ਇਹ ਮੰਨਦੇ ਨਹੀਂ ਆ ਵੀ ਡਾਕਟਰ ਬਦਲੀ ਜਾਈਏ, ਉਹਨੇ ਵੀ ਤਾਂ ਟਾਈਮ ਲੈਣਾ ਹੀ ਆ, ਉਹਨੇ ਕਿਹੜੀ ਉਸੇ ਵੇਲੇ ਦਵਾਈ ਦੇ ਦੇਣੀ ਹੈ। ਚਲੋ ਇਹਨਾਂ ਨੇ ਕਿਹੜੀ ਮੰਨਣੀ, ਕਦੀ ਜਾਣਾ ਤਾਂ ਪੈਣਾ ਹੀ ਹੈ ਫਿਰ।
ਭੂਆ ਜੀ, ਤੁਸੀਂ ਬਾਹਰ ਬੈਠੇ ਜੇ?
ਹਾਂ। ਆਹੋ, ਓਦਾਂ ਹੀ ਆਣ ਕੇ ਬਾਹਰ ਬਹਿ ਗਈ। ਤੇ ਤੂੰ ਕਿੱਥੇ ਗਈ ਹਾਂ?
ਮੈਂ ਕਿੱਥੇ ਜਾਣਾ ਸੀ, ਮੈਂ ਲਖਬੀਰ ਵੱਲ ਗਈ ਸੀਗੀ।
ਹੂੰ।
ਮੈਂ ਹੈਂ ਵੀ ਵੀਰ ਨੂੰ ਕਿਤੇ ਫਰਕ ਨਹੀਂ ਪੈਣ ਡਿਆ ਮਾਸਾ ਵੀ, ਤੇ ਚੱਲ ਮੇਰੇ ਨਾਲ, ਜਿੱਥੇ ਮਨਜਿੰਦਰ ਨੇ ਦੱਸ ਪਾਈ ਉੱਥੇ ਲੈ ਕੇ ਚੱਲੀਏ।
ਆਹੋ।
ਤੇ ਉਹਨੇ ਤੇ ਮੈਨੂੰ ਹੋਰ ਹੀ ਗੱਲ ਗਾੜੀਆਂ ਦੱਸੀ ਆ।
ਕੀ ਆਂਦਾ?
ਆਂਦਾ ਵਾ ਇਹ ਟੈਸਟਾਂ ਵਿੱਚ ਆਇਆ ਤੇ ਕੁਛ ਨਹੀਂ ਸੀ ਉਦੋਂ, ਤੇ ਪਰ ਡਾਕਟਰ ਕਹਿੰਦਾ ਸੀ ਵੀ ਨਸ਼ੇ ਨੁਸ਼ੇ ਤੇ ਨਹੀਂ ਕਰਦਾ।
ਹੂੰ। ਲੈ।
ਹੈਂ, ਮੈਨੂੰ ਤੇ ਹੈਰਾਨਗੀ ਇੰਨੀ ਹੋਈ, ਮੈਂ ਦੁਰ ਫਿੜੇ ਮੈਂ ਇਹੋ ਜਿਹੇ ਡਾਕਟਰ ਦਾ।
ਅੱਛਾ।
ਹੈਂ, ਕਿਹੜੇ ਡਾਕਟਰ ਕੋ ਮੈਂ ਖੜਿਆ ਸੀ ਅੰਤਰੇ ਕੋ?
ਹੂੰ। ਆਹੋ।
ਉਹਨੇ ਮੈਂ ਕਿਹਾ ਵਿਚਾਰੇ ਨੇ ਕਿਤੇ ਸਾਰੀ ਉਮਰ ਕਿਸੇ ਚੀਜ਼ ਨੂੰ ਹੱਥ ਨਹੀਂ ਲਾ ਕੇ ਵੇਖਿਆ।
ਸਾਰੀ ਉਮਰ ਨਾ ਪਤਾ ਹੀ ਕੋਈ ਨੀ ਗਾ ਇਹੋ ਜਿਹੀ ਗੱਲ ਦਾ।
ਹੈਂ, ਤੇ ਐਡੀ ਹਿੰਮਤ ਉਹਦੀ ਵੀ ਉਹਨੇ ਐਡਾ ਵੱਡਾ ਇਲਜ਼ਾਮ ਮੈਂ ਕਿਹਾ ਲਾਤਾ ਮੇਰੇ ਭਰਾ ਤੇ। ਆਹੋ, ਤੇ ਆਂਦਾ ਪਤਾ ਨਹੀਂ, ਮੈਂ ਤੇ ਕਿਹਾ ਸੀ ਡਾਕਟਰ ਨੂੰ ਵੀ ਨਹੀਂ ਨਸ਼ੇ ਨੁਸ਼ੇ ਕਰਦਾ, ਤੇ ਪਰ ਆਂਦਾ ਉਹ ਕਹਿੰਦਾ ਸੀ ਵੀ ਨਹੀਂ, ਕੋਈ ਨਾ ਕੋਈ ਗੱਲ ਤੇ ਹੈ ਹੀ ਆ।
ਅੱਛਾ, ਫੇਰ? ਹੂੰ।
ਤੇ ਮੈਂ ਕਿਹਾ ਤੂੰ ਜੋ ਟਾਲ ਮਟੋਲ ਕਰਨ ਡਿਆ ਗਾੜੀ, ਮੈਂ ਕਿਹਾ ਤੇ ਮੇਰੇ ਨਾਲ ਜਾਣਾ ਵਾ ਕਿ ਨਹੀਂ ਜਾਣਾ?
ਹੂੰ। ਆਹੋ, ਠੀਕ ਆ, ਤੂੰ ਗੱਲ ਕਰ।
ਆਹੋ, ਤੇ ਫੇਰ ਆਂਦਾ ਵੀ ਨਹੀਂ ਕੋਈ ਨਹੀਂ, ਚੱਲ ਜਾਨਾ ਵਾ, ਮੈਂ ਕਿਹੜਾ ਜਵਾਬ ਦਿੱਤਾ ਵਾ।
ਹੂੰ। ਉਹਦੀ ਰਾਣੀ ਜਾਣ ਦੇਣ ਡਈ ਆ। ਉਹਨੇ ਤੇ ਉਦਣ ਜਵਾਬ ਦੇ ਦਿੱਤਾ ਸੀ ਮੈਨੂੰ।
ਅੱਛਾ।
ਆਖਿਆ ਸੀ ਵੀ ਨਾ ਉੱਥੇ ਘਲਾਉਣਾ ਵਾ ਦਵਾਈ ਲੈਣ ਡਾਕਟਰ ਕੋਲ।
ਹਾਂ,
ਤੇ ਆਂਦੀ ਸੀ ਨਾ ਅਜੇ ਹੁਣ ਦਵਾਈ ਲਿਆ ਕੇ ਦਿੱਤੀ ਆ, ਪਹਿਲਾਂ ਉਹ ਤੇ ਖਵਾਲ ਕੇ ਵੇਖ ਲਓ। ਕਦੀ ਉਹਦੇ ਕੋ ਕਦੀ ਉਹਦੇ ਕੋ ਲੈ ਕੇ ਤੁਰ ਪੈਂਦੇ ਹੋ ਤੁਸੀਂ।
ਇਹੋ ਗੱਲ ਇਹ ਆਂਦਾ ਸੀ ਨਾ। ਹਾਂ, ਇਹੋ ਗੱਲ ਹੀ ਇਹ ਮੈਨੂੰ ਕਹਿਣ ਡਿਆ ਸੀ, ਦਵਾਈ ਲਿਆਂਦੀ ਆ ਅਜੇ। ਮੈਂ ਕਿਹਾ 5 ਦਿਨ ਹੋ ਗਏ ਦਵਾਈ ਖਵਾਲਦਿਆਂ ਨੂੰ, ਜੇ ਮੈਂ ਕਿਹਾ ਮਾੜਾ ਮੋਟਾ ਫਰਕ ਪੈਣਾ ਹੁੰਦਾ ਤੇ ਪੈ ਜਾਣਾ ਸੀਗਾ। ਜਦੋਂ ਮੈਂ ਫਰਕ ਹੀ ਕੋਈ ਨਹੀਂ ਤੇ ਕਾਹਦੇ ਵਾਸਤੇ ਉਹਦੇ ਅੰਦਰ ਦਵਾਈਆਂ ਸੁੱਟੀ ਜਾਣ ਡੇ ਜੇ? ਹੈਂ,
ਆਹੋ, ਜਦੋਂ ਫਰਕ ਹੋਏ ਤੇ ਉਹ ਉੱਠੇ ਫਿਰੇ ਤੁਰੇ ਪਤਾ ਲੱਗੇ।
ਆਹੋ, ਥੋੜਾ ਬਹੁਤਾ ਪਤਾ ਲੱਗੇ ਫਰਕ ਪਿਆ ਵਾ।
ਆਹੋ, ਫੇਰ ਹੀ ਫਰਕ।
ਐਦਾਂ ਕਿੱਦਾਂ ਪਤਾ ਲੱਗੇ?
ਏਦਾਂ ਕਾਹਦਾ ਪਤਾ ਜਦੋਂ ਬੰਦੇ ਨੇ ਉੱਠਣਾ ਹੀ ਨਹੀਂ, ਤੇ ਫਰਕ ਹੋਏ ਤੇ ਆਪੇ ਹੀ ਜੀ ਕਰਦਾ ਉੱਠਣ ਨੂੰ।
ਹਾਂ, ਇੱਕ ਨਾ ਗੱਲ ਤੈਨੂੰ ਕਹਾਂ ਭੂਆ, ਮੈਨੂੰ ਕੁਛ ਇਹਨਾਂ ਦੀ ਸਮਝ ਨਹੀਂ ਆਉਂਦੀ ਦੋਵਾਂ ਜੀਆਂ ਦੀ ਵੀ ਇਹ ਚਾਹੁੰਦੇ ਕੀ ਆ ਵਿੱਚੇ ਵਿੱਚ।
ਹੂੰ। ਕੀ ਪਤਾ ਕੀ ਇਹਨਾਂ ਦੇ ਦਿਲ 'ਚ ਗੱਲ ਆ ਧੀਏ।
ਪਰ ਨਾ ਮੈਂ ਇਹਨਾਂ ਦੇ ਮੂੰਹ ਵੱਲ ਵੇਖਣ ਡਈ ਆ ਹੁਣ।
ਹੂੰ।
ਹੁਣ ਮੇਰੇ ਕੋਲ ਜਿੰਨੀ ਕੁ ਬੇਇੱਜ਼ਤੀ ਹੋਈ ਨਾ, ਉਨੀ ਕੁ ਮੈਂ ਕਰ ਦੇਣੀ ਨਾ ਦੋਵਾਂ ਜੀਆਂ ਦੀ। ਮੈਨੂੰ ਬਹੁਤ ਧੱਪ ਚੜ੍ਹਨ ਡਿਆ ਵਾ। ਆ ਕਰਤੂਤਾਂ ਚੰਗੀਆਂ ਕਰਨ ਡੇ ਆ, ਹੱਦ ਹੋ ਗਈ ਇਹਨਾਂ ਵਾਲੀ।
ਚੜਦਾ ਵਾ।
ਇੱਕ ਬੰਦਾ ਠੀਕ ਨੀ ਗਾ, ਦੂਜਾ ਤੁਸੀਂ ਉਹਨੂੰ ਦਵਾਈ ਨੀ ਚੱਜ ਤੋਂ ਖਵਾਲਣ ਡੇ।
ਸ਼ਰਮ ਹੈ ਨਹੀਂ। ਆਹ ਨਹੀਂ, ਇਹਨਾਂ ਦੀ ਤੂੰ ਗੱਲ ਜਾਣ ਹੀ ਦੇ, ਇਹ ਤੇ ਉਦਣ ਦਾ ਹੀ ਇਹਨਾਂ ਦਾ ਇਹੋ ਹਾਲ ਆ। ਮੈਂ ਵੀ ਕਿਹਾ ਸੀਗਾ ਵੀ ਉਹਨੂੰ ਕੁੜੀ ਨੇ ਦੱਸ ਪਾਈ ਹੈ ਜਿੱਥੇ, ਉੱਥੇ ਇਹਨੂੰ ਲੈ ਕੇ ਤੇ ਜਾ, ਪਤਾ ਲੱਗੇ।
ਨਹੀਂ ਕੋਈ ਨੀ। ਅੱਛਾ। ਨਹੀਂ, ਇਹਦੀ ਘਰ ਦੀ ਵੀ ਸੇਵਾ ਤਾਂ ਮੈਂ ਕਰਤੀ ਸੀ ਤੇ ਇਹਦੀ ਵੀ ਕਰਕੇ ਆਈ ਆ। ਵੇਹਨੀ ਆ ਨਾ ਹੁਣ ਆਉਂਦਾ ਕਿ ਨਹੀਂ ਆਉਂਦਾ ਭਲਾ, ਤੇ ਫੇਰ ਪਤਾ ਲੱਗੂਗਾ। ਤੇ ਫੇਰ ਵੇਖੀ ਇਹਨਾਂ ਨੂੰ ਪ੍ਰਸ਼ਾਦ ਕਿੱਦਾਂ ਦਿੰਨੀ ਆ ਮੈਂ।
ਕੀ ਆਂਦਾ ਸੀ? ਕੀ ਆਂਦਾ ਸੀ ਵੀ ਜਾਣਾ ਵਾ?
ਆਂਦਾ ਕੋਈ ਗੱਲ ਨਹੀਂ, ਮੈਂ ਚੱਲ ਜਾਨਾ ਵਾ। ਤੇ ਹੁਣ ਵੇਖੋ ਕੀ ਸਲਾਹ ਕਰਦੇ ਆ ਦੋਵੇਂ ਜੀ।
ਆਹੋ।
ਆਹੋ, ਉਹਦੇ ਪੁੱਛੇ ਤੋਂ ਬਿਨਾਂ ਤੇ ਕਿਤੇ ਉੱਥੋਂ ਤੱਕ ਨਹੀਂ ਜਾਂਦਾ ਇਹ। ਕਰਤੂਤਾਂ ਤੇ ਇਹਦੀਆਂ ਮਾੜੀਆਂ ਵਾ।
ਜੇ ਹਾਂ ਕੀਤੀ ਆ, ਫਿਰ ਜਾਊ।
ਜੇ ਜਾਊਗਾ ਤੇ ਚੰਗਾ ਵਾ, ਨਾ ਨਾ ਗਿਆ
ਤੇਥੋਂ ਡਰਦੇ ਨੇ ਫਿਰ ਹੁਣ ਜਾਣਾ ਹੀ ਜਾਣਾ ਵਾ ਜਾ ਕੇ।
ਚੱਲ ਕੋਈ ਨਹੀਂ, ਵੇਖ ਲੈਨੇ ਆ। ਨਾ ਨੁੱਕਰ ਕਰੂਗਾ ਤੇ ਫਿਰ ਇਹਨੂੰ ਮੈਂ ਦੱਸੂ ਨਾ ਮੱਤ ਚੰਗੀ ਤਰ੍ਹਾਂ ਜਰਾ।
ਆਹੋ, ਇਹ ਤਾਂ ਗੱਲ ਹੈਗੀ ਆ, ਫਿਰ ਇਹਦੀ ਸੇਵਾ ਸੇਵਾ ਹੋ ਜੂਗੀ ਫਿਰ ਚੰਗੀ ਜਰਾ।
ਆਹੋ, ਜਾਣਾ ਕਿ ਨਹੀਂ ਜਾਣਾ ਤੂੰ। ਆਹੋ, ਨਹੀਂ ਫਿਰ ਤੇ ਮੈਂ ਕਰਨੀ ਕਰਨੀ ਆ।
ਆਹੋ।
ਮੈਨੂੰ ਤਾਂ ਗੁੱਸਾ ਚੜ ਚੜ ਜਾਣ ਡਿਆ ਇਹਨਾਂ ਤੇ।
ਉਹ ਬੁੱਢੀ ਜਿਹੜੀ ਆ ਨਾ ਬੜੀ ਵੱਧ ਵਾ, ਉਹ ਤੇ ਕਿਸੇ ਬੰਨੇ ਲੱਗਣ ਦਿੰਦੀ ਨਹੀਂ ਨਾ।
ਕੋਈ ਗੱਲ ਨਹੀਂ, ਨਹੀਂ ਲੱਗਣ ਦਿੰਦੀ ਤੇ ਕਰ ਲੂੰਗੀ ਇਹਦੀ ਸੇਵਾ ਮੈਂ।
ਹਾਂ।
ਇਹਨੂੰ ਸੇਵਾ ਕਰਾਉਣ ਨਾਲ ਇਹਨੇ ਠੀਕ ਹੋਣਾ, ਉੱਦਾਂ ਨਹੀਂ ਹੋਣਾ ਇਹਨੇ। ਮਾਨਸ ਨੂੰ ਤੇ ਜਾਣਦੀ ਨਹੀਂ ਇਹ।
ਚੱਲ ਕੋਈ ਨਹੀਂ, ਵੇਖਨੇ ਭਲਾ ਕੀ ਕਰਦੇ ਆ।
ਆਹੋ, ਚਲੋ ਕੋਈ ਨਹੀਂ, ਹੁੰਦਾ ਤਿਆਰ ਤੇ ਫਿਰ ਠੀਕ ਵਾ, ਚੱਲੇਗਾ ਆਪੇ ਲੈ ਕੇ ਗੱਡੀ 'ਚ।
ਹਾਂ,
ਨਾਲ ਚੱਲ ਜੀ ਤੂੰ।
ਚਲੋ ਵੇਖ ਲੈਨੇ।
ਆਹ, ਲੱਗ ਜਾਂਦਾ ਪਤਾ।
ਕੀ ਲੱਭੀ ਜਾਂਦੇ ਹੋ?
ਉਹ ਲੱਭਣਾ ਕੀ ਯਾਰ, ਪਰਸ ਲੱਭਣ ਡਿਆ, ਮੇਰਾ ਪਰਸ ਕਿੱਥੇ ਆ?
ਆ ਲਓ ਫੜੋ ਪਾਣੀ। ਪਰਸ? ਪਰਸ ਕੀ ਕਰਨਾ ਹੈ?
ਹਾਂ, ਉਹ ਯਾਰ ਆਈ ਸੀ ਭੈਣ ਜੀਵਨ,
ਅੱਛਾ, ਕੀ ਕਹਿੰਦੀ?
ਦਵਾਈ ਲੈਣ ਜਾਣਾ ਭਾਈ ਦੀ।
ਉਹ ਬੱਸ ਵੀ ਕਰਿਆ ਕਰੋ। ਭੈਣ ਜੀਵਨ ਆਈ, ਕਦੀ ਉਹ ਗੁਆਂਢੀਆਂ ਘਰ ਫੇਰਾ ਤੋਰਾ ਕਰ ਲੈਂਦੀ, ਕਦੀ ਕੁਛ ਕਰ ਲੈਂਦੀ। ਇੱਥੇ ਗੱਲਾਂ ਕਰਨੀ ਆਈ ਹੈ, ਉਹਨੇ ਤੇ ਮੂੰਹ ਹਿਲਾਉਣਾ ਹੈ, ਲੱਗਣੇ ਤੇ ਪੈਸੇ ਘਰੋਂ ਆ। ਜਿਹੜੀ ਦਵਾਈ ਨਾਲ ਫਰਕ ਪੈਣ ਡਿਆ ਨਾ ਭਾਜੀ ਨੂੰ ਫਰਕ ਆ, ਉਹੀ ਦਵਾਈ ਰਹਿਣ ਦੋ, ਕਿਤੇ ਲੈ ਕੇ ਜਾਣ ਦੀ ਲੋੜ ਨਹੀਂ ਹੈਗੀ।
ਯਾਰ ਪੈਸੇ ਤਾਂ ਲੱਗਣੇ ਹੁਣ। ਉਹ ਹੈ ਨਹੀਂ ਨਾ ਫਰਕ ਪੈਣ ਡਿਆ, ਇਸੇ ਕਰਕੇ ਤਾਂ ਡੇ ਕਹਿਣ।
ਠੀਕ ਤੇ ਹੈ ਭਾਜੀ ਹੁਣ। ਜੀਵਨ ਦੱਸ ਉਹਨੇ ਤੁਹਾਨੂੰ ਦੱਸ ਪਾਈ, ਜ਼ਰੂਰੀ ਥੋੜ੍ਹਾ ਕਿ ਜਿਹੜਾ ਬੰਦਾ ਦੱਸ ਪਾਏ ਉਹ ਮਗਰ ਲੱਗ ਜੀਦਾ।
ਦੱਸ ਨਹੀਂ ਪਏ, ਕਹਿੰਦੀ ਮੈਂ ਨਾਲ ਚੱਲਦੀ ਆ।
ਰਹਿਣ ਦੋ, ਕੀ ਗੱਲਾਂ ਕਰਦੇ ਹੋ ਯਾਰ।
ਉਹ ਰਹਿਣ ਕਿ ਦਵਾ ਯਾਰ, ਕੀ ਗੱਲ ਕਰਦੀ ਪਈ ਆ? ਉਹ ਕਿੱਦਾਂ ਗੱਲਾਂ ਕਰਨ ਡੇ, ਮੈਨੂੰ ਤੈਨੂੰ ਨਹੀਂ ਪਤਾ ਲੱਗਣ ਡਿਆ ਮੇਰੇ ਨਾਲ ਲੜਨ ਡੇ ਆ।
ਉਹ ਤਾਂ ਵਿਹਲੀ ਹੈ, ਉਹਨੂੰ ਤਾਂ ਕੋਈ ਕੰਮ ਨਹੀਂ ਹੈਗਾ। ਕਦੀ ਫਲਾਣੇ ਦੇ ਉੱਥੇ ਜਾ ਕੇ ਚੁਗਲੀਆਂ ਕਰਨ ਲੱਗ ਪੈਂਦੀ ਗੁਆਂਢੀਆਂ ਦੇ ਘਰ, ਕਦੀ ਇੱਧਰ ਆ ਜਾਂਦੀ, ਕਦੀ ਉੱਧਰ ਚੱਲ ਜਾਂਦੀ ਹੈ।
ਉਹ ਯਾਰ ਮੈਨੂੰ ਨਹੀਂ ਉਹ ਗੱਲ ਦਾ ਪਤਾ ਹੈਗਾ।
ਗੱਲ ਜੀਵਨ ਆ ਨਹੀਂ ਮੈਂ ਕਿਤੇ ਜਾਣ ਦੇਣਾ ਤੁਹਾਨੂੰ। ਕਿੱਦਾਂ ਉਹਨੇ ਮੇਰੀ ਬੇਇੱਜ਼ਤੀ ਕੀਤੀ ਜਿੱਦਣ ਦੀ ਆਈ ਹੈ, ਬਸ ਬੇਇੱਜ਼ਤੀ ਕਰਦੀ, ਹੋਰ ਕੀ ਉਹ ਕਰਦੀ ਹੈ। ਕਦੀ ਉਹਨੇ ਮੇਰੇ ਨਾਲ ਪਿਆਰ ਨਾਲ ਗੱਲ ਕੀਤੀ ਹੈ? ਤੁਸੀਂ ਆਣ ਕੇ ਉਹਦੀਆਂ ਸੁਣ ਕੇ ਤੇ ਇੱਧਰ ਆ ਗਏ ਹੋ ਕਿ ਭਾਜੀ ਨੂੰ ਲੈ ਕੇ ਜਾਣਾ ਕਿੱਦਾਂ। ਭਾਜੀ ਦੀ ਨਾ ਹੁਣ ਸਿਹਤ ਠੀਕ ਹੈ, ਕਿਤੇ ਜਾਣ ਦੀ ਲੋੜ ਨਹੀਂ ਹੈਗੀ, ਵਾਧੂ ਪੈਸੇ ਲਾਉਣ ਦੀ ਲੋੜ ਨਹੀਂ ਹੈਗੀ। ਪਰਸ ਦੋ ਤੇ ਜਾਣਾ, ਕਿਤੇ ਨਹੀਂ ਜਾਣਾ ਜੀਵਨ ਨਾਲ।
ਬਾਕੀ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ, ਤੇਰਾ ਦਿਮਾਗ ਤੇ ਨਹੀਂ ਖਰਾਬ ਹੋ ਗਿਆ? ਜੇ ਉਹਨੇ ਕਹਿ ਹੀ ਦਿੱਤਾ ਮੈਨੂੰ ਇੱਕ ਵਾਰੀ ਜਾਣ ਨੂੰ ਤੇ ਫਿਰ ਕਿਹੜੀ ਗੱਲ ਵਾ? ਹੱਦ ਹੋ ਗਈ ਹੈ ਤੇਰੇ ਵਾਲੀ ਵੀ, ਮੈਂ ਜਾਣ ਨਹੀਂ ਦੇਣਾ ਇਹ। ਚੰਗਾ ਭਲਾ ਠੀਕ ਠਾਕ ਹੀ ਬਿਲਕੁਲ, ਆ ਜਿੱਦਣ ਦੀ ਜੀਵਨ ਆਈ ਉਦੋਂ ਦੀ ਫੇਰ ਤੈਨੂੰ ਪਤਾ ਨਹੀਂ ਕੀ ਹੋ ਗਿਆ ਵਾ।
ਕੁਛ ਨਹੀਂ ਹੋਇਆ, ਮੈਂ ਉਹੀ ਆ। ਆ ਜਿਹੜੀ ਜੀਵਨ ਹੈ ਨਾ, ਇਹਨੇ ਆਣ ਕੇ ਘਰ 'ਚ ਸਿਆਪੇ ਪਾਏ ਆ, ਕਦੀ ਫਲਾਣਾ ਡਾਕਟਰ, ਕਦੀ ਕੁਛ। ਤੁਹਾਨੂੰ ਨਾ ਕਿਤੇ ਜਾਣ ਦੀ ਲੋੜ ਨਹੀਂ ਹੈਗੀ। ਦੇਖ ਲਓ, ਉਹ ਮੇਰੀ ਇੰਨੀ ਬੇਇੱਜ਼ਤੀ ਕਰਦੀ ਹੈ, ਤੁਹਾਨੂੰ ਮੇਰੀ ਕੋਈ ਪਰਵਾਹ ਹੈਗੀ ਵੀ ਹੈ ਕਿ ਨਹੀਂ?
ਜਦੋਂ ਮੈਂ ਤੈਨੂੰ ਮਨਾ ਕੀਤਾ ਵਾ।
ਬਸ ਜੀਵਨ ਨੇ ਜੋ ਕਹਿਤਾ ਉਹੀ ਬਸ ਪੱਥਰ ਤੇ ਲਕੀਰ ਹੋ ਗਿਆ।
ਉਹ ਮੇਰੀ ਗੱਲ ਸੁਣ, ਉਹਨੇ ਜੇ 2-4 ਦਿਨ ਉਹ ਆ ਗਈ ਆ ਤੇ ਫਿਰ ਕਿਹੜੀ ਗੱਲ ਵਾ?
ਆ 2-4 ਦਿਨ ਨਹੀਂ ਆਈ, ਹਫਤਾ ਹੋ ਗਿਆ ਬੈਠੀ ਨੂੰ, ਹਜੇ ਪਤਾ ਨਹੀਂ ਕਿੰਨੇ ਦਿਨ ਹੋਰ ਰਹਿਣਾ ਹੈ।
ਉਹ ਮੇਰੀ ਗੱਲ ਸੁਣ, ਹੁਣ ਤੂੰ ਮੈਂ ਜਾਣਾ ਵਾ, ਤੂੰ ਮੈਨੂੰ ਪੈਸੇ ਦੇ ਤੇ ਮੈਂ ਜਾਣਾ ਵਾ, ਬਸ ਗੱਲ ਖਤਮ ਕਰ।
2-4 ਦਿਨ ਦਾ ਬੰਦਾ ਪ੍ਰਾਹੁਣਾ ਹੁੰਦਾ ਹੈ, ਹੁਣ ਪ੍ਰਾਹੁਣੀ ਨਹੀਂ ਹੈਗੀ। ਮੈਂ ਨਹੀਂ ਉਹ ਜਾਣ ਦੇਣਾ, ਸਿੱਧੀ ਜੀ ਗੱਲ। ਚੁੱਪ ਕਰਕੇ ਨਾ ਬੈਠ ਜਾਓ ਤੇ ਆਰਾਮ ਕਰੋ, ਕਿਤੇ ਨਹੀਂ ਜਾਣਾ ਹੈਗਾ। ਆਪੇ ਮੈਂ ਕਹਿ ਦੂੰਗੀ ਕਿ ਜਾ ਲੈ ਕੇ ਜਾਣਾ ਤੇ ਲੈ ਜਾ ਭਾਜੀ ਨੂੰ।
ਯਾਰ ਆਹ ਕਿੱਦਾਂ ਦੀ ਗੱਲਾਂ ਕਰਨ ਡਈ ਆ, ਹੱਦ ਵਾ ਤੇਰੇ ਵਾਲੀ।
ਕੱਲ ਨਾ ਉਹ ਡਾਕਟਰ ਕੋਲ ਕੋਈ ਅਵੀ ਨਵੀਂ ਹੋ ਗਈ ਨਾ ਤੇ ਨਾਮ ਤੁਹਾਡਾ ਲੱਗਣਾ, ਜੀਵਨ ਦਾ ਨਹੀਂ ਲੱਗਣਾ ਹੈਗਾ।
ਮੇਰਾ ਕਿੱਦਾਂ ਲੱਗ ਜਾਣਾ? ਲੈ ਕੇ ਭੈਣ ਨੇ ਜਾਣਾ ਨਾਲ, ਮੈਂ ਇਕੱਲੇ ਨੇ ਨਹੀਂ ਜਾਣਾ, ਨਾਲ ਜਾਣਾ ਉਹਨਾਂ।
ਉਹ ਬੱਸ ਕਰੋ ਬਾਬਾ। ਉਹ ਜੇ ਤੁਸੀਂ ਜੀਵਨ ਨਾਲ ਜਾਣਾ ਨਾ, ਫਿਰ ਆਪਣਾ ਰਿਸ਼ਤਾ ਟੁੱਟਦਾ ਹੈ। ਹੁਣ ਤੁਸੀਂ ਇਹ ਵੇਖ ਲਓ, ਆਪਣਾ ਰਿਸ਼ਤਾ ਬਚਾਉਣਾ ਕਿ ਜਾਂ ਆਪਣੀ ਭੈਣ ਰੱਖਣੀ ਹੈ। ਮੈਂ ਤੁਹਾਨੂੰ ਬਾਰ-ਬਾਰ ਨਹੀਂ ਉਹ ਕਹਿ ਸਕਦੀ, ਆਪਣਾ ਘਰ ਵੇਖੀਦਾ ਹੁੰਦਾ, ਨਾ ਕਿ ਕਿਸੇ ਦੇ ਮਗਰ ਲੱਗੀਦਾ ਹੁੰਦਾ, ਭਾਵੇਂ ਤੁਹਾਡੀ ਭੈਣ ਹੀ ਆ। ਮੇਰਾ ਨਾ ਦਿਮਾਗ ਖਰਾਬ ਕਰਤਾ ਤੁਸੀਂ। ਬਸ ਲੱਭ ਲਓ ਪਰਸ, ਲੱਭਦਾ ਤੇ ਲੈ ਜਾਓ, ਮੈਂ ਨਹੀਂ ਉਹ ਦੇਣਾ ਲੱਭ ਕੇ। ਚੱਲੀ ਮੈਂ।
ਲੈ ਦੱਸ, ਮੈਨੂੰ ਤਾਂ ਲੱਗਦਾ ਇਹਦਾ ਦਿਮਾਗ ਖਰਾਬ ਹੋ ਗਿਆ ਵਾ। ਚੰਗੀ ਭਲੀ ਪਹਿਲਾਂ ਠੀਕ ਹੋਈ ਸੀ, ਹੁਣ ਇਹ ਮੈਂ ਜਾਣ ਨਹੀਂ ਦੇਣਾ। ਦੱਸ ਹੱਦ ਹੀ ਹੋ ਗਈ ਇਹਦੇ ਵਾਲੀ ਵੀ, ਜਾਣ ਨਹੀਂ ਦੇਣਾ ਇਹ। ਚੱਲ ਜੇ ਉਹਨੇ ਕਹਿ ਹੀ ਦਿੱਤਾ ਕਿ ਮੇਰੇ ਨਾਲ ਚੱਲ ਪਾ ਦਵਾਈ ਲੈਣ ਵਾਸਤੇ, ਪਤਾ ਨਹੀਂ ਇਹਦਾ ਦਿਮਾਗ ਕਦੋਂ ਖਰਾਬ ਹੋ ਜਾਂਦਾ ਤੇ ਕਦੋਂ ਠੀਕ ਹੋ ਜਾਂਦਾ। ਪਰ ਜੇ ਮੈਂ ਭੈਣ ਨਾਲ ਗਿਆ, ਆਪਣਾ ਘਰ ਖਰਾਬ ਹੁੰਦਾ, ਤੇ ਜੇ ਮੈਂ ਨਾ ਗਿਆ, ਉਹਨੇ ਫੇਰ ਮੈਨੂੰ ਕਹਿਣਾ ਵਾ ਕਿ ਜਨਾਨੀ ਪਿੱਛੇ ਲੱਗਾ ਵਾਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਰਾਂ ਕੀ ਹੁਣ। ਹੱਦ ਹੀ ਇਹਦੇ ਵਾਲੀ ਵੀ।
ਲਖਬੀਰ, ਹੋਇਆ ਨਹੀਂ ਤਿਆਰ ਅਜੇ?
ਆ ਗਿਆ ਭੈਣ ਜੀ, ਆ ਗਿਆ, ਬਸ ਤਿਆਰ ਹੁੰਦਾ ਪਿਆ ਵਾਂ।
ਹਾਏ ਹਾਏ, ਵੇ ਕਿਹੜੀ ਬੋਸਕੀ ਪਾਉਣ ਡਿਆ ਵਾਂ ਜਿਹੜਾ ਅਜੇ ਤੱਕ ਤੂੰ ਬਾਹਰ ਹੀ ਨਹੀਂ ਨਿਕਲਿਆ? ਕਿੰਨੇ ਚਿਰ ਦੀ ਮੈਂ ਕਹਿ ਕੇ ਗਈ ਆ ਵੀ ਤਿਆਰ ਹੋ ਜਾ। ਵੇਖਾਂ ਭਲਾ ਕਿਹੜੀ ਤਿਆਰੀ ਕਰਦਾ ਵਾ ਇਹ। ਵੇ ਤੂੰ ਅਜੇ ਤੱਕ ਓਦਾਂ ਹੀ ਬੈਠਾ ਵਾ ਤੇ ਮੈਨੂੰ ਕਹਿਣ ਦੀਦੀ ਮੈਂ ਤਿਆਰ ਹੋਣ ਡਿਆ ਵਾਂ। ਹਾਏ ਹਾਏ, ਆ ਕਿੱਦਾਂ ਦੀਆਂ ਗੱਲਾਂ ਵਾ? ਮੈਨੂੰ ਤੇ ਪਹਿਲਾਂ ਹੀ ਪਤਾ ਤੇਰੀ ਕਰਤੂਤ ਦਾ ਵੀ ਤੂੰ ਆਹੋ ਹੀ ਕੰਮ ਕਰਨਾ ਵਾ। ਮੈਨੂੰ ਤਾਂ ਭੂਆ ਜੀ ਨੇ ਦੱਸਤਾ ਸੀਗਾ ਵੀ ਤੂੰ ਆਪਣੀ ਜਨਾਨੀ ਤੋਂ ਬਿਨਾਂ ਕਿਤੇ ਪੈਰ ਨਹੀਂ ਪੁੱਟਦਾ। ਵੇਖਿਆ ਹੁਣ ਨੀਵੀਂ ਪਾ ਕੇ ਬੈਠਾ, ਹੁਣ ਗਾੜੀ ਬੋਲਦਾ ਨਹੀਂ, ਕੋਈ ਗੱਲ ਨਹੀਂ ਕਰਦਾ ਗਾੜੀ। ਜਵਾਬ ਹੀ ਆ ਨਾ ਤੇਰੇ ਵੱਲੋਂ ਫਿਰ। ਦੁਰ ਫਿੜੇ ਮੈਂ ਇਹੋ ਜਿਹੇ ਭਰਾ ਹੋਣ ਦਾ। ਮੈਂ ਤਾਂ ਕਹਿੰਦੀ ਕੀ ਕਰਨੇ ਇਹੋ ਜਿਹੇ ਭਰਾ, ਹੈਂ? ਜੇ ਭਰਾ ਹੋਣ ਤੇ ਚੱਜਦੇ ਹੋਣ। ਉਹ ਵਿਚਾਰਾ ਮਰਨੇ ਪਿਆ ਹੀ ਉਹ ਤੇ ਇਹਨੂੰ ਫਿਕਰ ਹੀ ਕੋਈ ਨਹੀਂਗਾ। ਕੀ ਕਿਹਾ ਹੁਣ ਤੇਰੀ ਜਨਾਨੀ ਨੇ? ਬੋਲਦਾ ਕਿਉਂ ਨਹੀਂ ਹੁਣ ਕੁਛ? ਇੱਥੇ ਪੱਥਰ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂਗਾ। ਆਪ ਹੀ ਵੇਹਨੀ ਆ ਜਾ ਕੇ, ਕੋਈ ਹੀਲਾ ਵਸੀਲਾ ਕਰਨੀ ਆ ਤੇ ਲੈ ਕੇ ਜਾਨੀ ਆ ਆਪਣੇ ਭਰਾ ਨੂੰ। ਇਹ ਤਾਂ ਜਨਾਨੀ ਪਿੱਛੇ ਗੂੰਗਾ ਹੋ ਗਿਆ ਵਾ ਤੇ ਬੋਲਣੋਂ ਵੀ ਗਿਆ ਹੁਣ। ਬੈਠਾ ਰਹਿ ਇੱਥੇ।
ਲੈ ਉਹੀ ਕੰਮ ਹੋ ਗਿਆ ਜਿਹਦਾ ਡਰ ਸੀ ਮੈਨੂੰ। ਇਹ ਵੀ ਕੋਈ ਥਾਂ ਨਹੀਂ ਛੱਡਦੀ ਬੇਇੱਜ਼ਤੀ ਕਰਾਉਣ ਨੂੰ। ਵਾਧੂ ਦੀ ਬੇਇੱਜ਼ਤੀ ਕਰਵਾ ਛੱਡੀ ਇਹਨੇ। ਨਾ ਮੈਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਹੁਣ। ਹੱਦ ਹੀ ਹੋ ਗਈ ਇਹਦੀ ਵਾਲੀ। ਬੇਇੱਜ਼ਤੀ ਕਰਾ ਕੇ ਪਰੇ ਮਰੀ।
ਚੌਲਾਂ ਦਾ ਵੀ ਇਰਾਦਾ ਮੇਰਾ ਵੀ ਖਲਾਰਾ ਮੁਕਾ ਹੀ ਦਈਏ, ਲਿਆ ਕੇ ਨਾ ਪਾਊਡਰ ਲਾ ਕੇ ਤੇ ਡਰੰਮੀ 'ਚ ਪਾਈਏ, ਕੰਮ ਮੁੱਕ ਜੂਗਾ। ਆ ਭੈਣ ਜੀ ਦੀ ਆਵਾਜ਼ ਆਉਣ ਡਈ ਆ, ਇਹ ਕਿਉਂ ਬੋਲਣ ਡੇ ਉਹਨਾਂ ਨਾਲ? ਮਾਰਾਂ ਆਵਾਜ਼। ਭੈਣ ਜੀ ਗੱਲ ਸੁਣਿਓ ਹਾਂ ਮੇਰੀ। ਐਵੇਂ ਡੇ ਦਿਮਾਗ ਖਰਾਬ ਕਰਨੇ ਇਹਨਾਂ ਨਾਲ।
ਆ ਗਈ, ਆ ਗਈ। ਹਾਂ ਭਾਬੀ, ਆਵਾਜ਼ ਮਾਰਨ ਡਈ।
ਹਾਏ ਭੈਣ ਜੀ, ਆਵਾਜ਼ ਮੈਂ ਕੀ ਮਾਰਨੀ, ਤੁਸੀਂ ਬੜਾ ਬੋਲਣ ਡੇ, ਕੀ ਗੱਲ ਹੋਈ ਆ?
ਬੋਲਣਾ ਕੀ ਆ?
ਹਾਂ।
ਮੈਨੂੰ ਤੇ ਇਹਦੀਆਂ ਕਰਤੂਤਾਂ ਵੇਖ ਵੇਖ ਕੇ ਨਾ ਸ਼ਰਮ ਆਉਣ ਡਈ ਆ ਵੀ ਭਰਾ ਵਾ, ਦੁਰ ਫਿੜੇ ਮੈਂ ਇਹੋ ਜਿਹੇ ਭਰਾ ਦਾ, ਹੈ? ਉਹ ਵਿਚਾਰਾ ਕਿੰਨੇ ਤਰਲੇ ਲੈਣ ਡਿਆ ਵਾ, ਇਹ ਵੇਖ ਗਾਈ ਜੀ ਬਣ ਕੇ ਤੇ ਅੰਦਰ ਬੈਠਾ ਚੁੱਪ ਕਰਕੇ ਘਰ ਦੀ ਦੇ ਪਿੱਛੇ ਲੱਗਾ।
ਭੈਣ ਜੀ, ਉਹਨੇ ਕਿਤੇ ਨੀ ਗਾ ਜਾਣਾ, ਉਹ ਕਹਿੰਦੀ ਵੀ ਪੈਸੇ ਖਰਚੇ ਜਾਂਦੇ ਆ, ਤੇ ਮੈਂ ਤਾਂ ਚੁੱਪ ਕੀਤੀ ਆ। ਤੁਹਾਨੂੰ ਮੈਂ ਇੱਕ ਸਲਾਹ ਦਵਾਂ, ਤੁਸੀਂ ਐਵੇਂ ਉਹਦੇ ਤਰਲੇ ਕੱਢਦੇ ਫਿਰਨ ਡਏ ਜੇ ਵੀ ਨਾਲ ਚੱਲ ਨਾਲ ਚੱਲ। ਦੋਵੇਂ ਭੈਣ ਭਰਾ ਚੱਲ ਜਾਓ ਹਾਂ ਘਰੋਂ, ਗਾੜੀ ਭਾਜੀ ਨੇ ਤੁਹਾਨੂੰ ਮਿਲ ਪੈਣਾ ਵਾ।
ਤੇ ਤਿੰਨੇ ਜਾਣੇ ਜਾ ਕੇ ਤੇ ਦਵਾਈ ਲੈ ਆਓ, ਨਾਲੇ ਇਹਨੂੰ ਵੀ ਪਤਾ ਲੱਗ ਜਾਊਗਾ ਵੀ ਮੇਰੇ ਬਿਨਾਂ ਵੀ ਕੰਮ ਸਰ ਸਕਦਾ ਵਾ, ਤਰਲੇ ਕੱਢਣ ਦੀ ਲੋੜ ਨਹੀਂ।
ਚੱਲ ਕੋਈ ਨਹੀਂ, ਉਹ ਤੇ ਮੈਂ ਜਾਣਾ ਹੀ ਆ, ਕਿਸੇ ਤਰ੍ਹਾਂ ਵੀ ਲੈ ਕੇ ਜਾ, ਆਪਣੇ ਭਰਾ ਨੂੰ ਲੈ ਕੇ ਜਾਊਂਗੀ। ਪਰ ਮੈਨੂੰ ਇੱਕ ਗੱਲ ਦੱਸੇ ਵੀ ਪੈਸੇ ਆਪਣੇ ਪੇਕਿਆਂ ਤੋਂ ਲੈ ਕੇ ਲਾਉਣ ਡਈ ਐ, ਇੱਥੋਂ ਘਰ 'ਚ ਲੱਗਣੇ ਆ? ਇਹਨੂੰ ਸ਼ਰਮ ਨਹੀਂ ਆਉਂਦੀ? ਸਾਰੀ ਉਮਰ ਉਹਨੇ ਇਸੇ ਘਰ 'ਚ ਹੀ ਕਮਾਈ ਕੀਤੀ ਆ ਤੇ ਅਜੇ ਤੱਕ ਨਹੀਂ ਉਹ ਬਹਿੰਦਾ, ਅਜੇ ਤੱਕ ਉਹ ਪੈਲੀਆਂ ਵੱਲ ਫੇਰੇ ਮਾਰਦਾ ਫਿਰਦਾ ਵਾ। ਦੁਰ ਫਿਟੇ ਮੂੰਹ, ਮੈਂ ਕਹਿੰਦੀ ਇਹੋ ਜਿਹੀ ਖਾਨਦਾਨੀ ਦਾ। ਹੈਂ।
ਮੇਰੀ ਗੱਲ ਸੁਣੋ, ਕਸੂਰ ਉਹਦਾ ਨਹੀਂਗਾ। ਆ ਜਿਹੜੀ ਆਈ ਆ ਨਾ ਸਗਾਤ, ਉਹ ਅੰਦਰ ਬਹਿ ਕੇ ਪੜਾਉਂਦੀ ਆ ਉਹਨੂੰ ਵੀ ਨਹੀਂ ਕਿਤੇ ਖੜਨਾ। ਉਹ ਤੇ ਚਾਹੁੰਦੀ ਆ ਵੀ ਸਾਰਾ ਕੁਝ ਮੇਰੇ ਜੋਗਾ ਹੋਵੇ, ਰੋਟੀ ਪਾਣੀ ਪੁੱਛਦੀ ਫਿਰਦੀ ਤੇ ਕਈ ਕੰਮ ਕਰਦੀ ਫਿਰਦੀ ਆ। ਉਹਦੀ ਕੋਈ ਚਾਲ ਵਾ। ਮੈਂ ਤੇ ਆਪ ਨੇ ਇਹੋ ਗੱਲ ਕਹਿਣ ਡਈ ਆ ਵੀ ਜੇ ਤੁਸੀਂ ਆਏ ਜੇ ਨਾ, ਜਾਓ ਇਹਨਾਂ ਦਾ ਟੈਸਟ ਕਰਾ ਕੇ ਤੇ ਦਵਾਈ ਚੰਗੇ ਡਾਕਟਰ ਕੋਲ ਲਿਆ ਕੇ ਦਿਓ। ਓਦਾਂ ਨਾ ਰੋਟੀ ਹੁਣ ਮੈਂ ਆਪ ਹੀ ਫੜਾਉਂਦੀ ਆ ਤੇ ਅੱਗੇ ਨਾਲੋਂ ਥੋੜਾ ਜਿਹਾ ਫਰਕ ਵਾ, ਨਹੀਂ ਆਉਂਦੇ ਚੱਕਰ ਚੱਕਰ। ਅੱਜ ਸਵੇਰ ਦੀ ਰੋਟੀ ਨੀ ਗੀ ਖਾਧੀ। ਜੇ ਉਹਨੇ ਕੋਈ ਟੈਸਟ ਵੀ ਕਰਨਾ ਹੋਊ ਤਾਂ ਖਾਲੀ ਪੇਟ ਹੀ ਕਰਨਾ ਵਾ।
ਚੱਲ ਭਾਬੀ ਤੂੰ ਫਿਕਰ ਨਾ ਕਰ, ਮੇਰੇ ਹੁੰਦਿਆਂ ਕੋਈ ਨਹੀਂ। ਹੁਣ ਮੈਂ ਆਈ ਆ ਨਾ, ਮੈਂ ਗੱਲ ਕਿਸੇ ਨਾ ਕਿਸੇ ਪਾਸੇ ਲਾ ਕੇ ਜਾਊਂਗੀ, ਤੂੰ ਫਿਕਰ ਨਾ ਕਰਿਆ ਕਰ। ਕੋਈ ਨਹੀਂ, ਇਹਦਾ ਤਾਂ ਮੱਟੋ ਜੀ ਦਾ ਮੈਂ ਇਲਾਜ ਕਰੂੰਗੀ ਨਾ ਫੜ ਕੇ, ਜਿਹੜੀ ਇਹ ਮਛਲੀ ਫਿਰਦੀ ਆ।
ਚੱਲ ਕੋਈ ਗੱਲ ਨਹੀਂ ਭੈਣ ਜੀ, ਜੇ ਤੁਹਾਨੂੰ ਕੋਈ ਗੱਲ ਕੀਤੀ ਮੈਨੂੰ ਵੀ ਗੁੱਸਾ ਲੱਗਣਾ ਵਾ। ਰੋਟੀ ਪੱਕੀ ਆ, ਰੋਟੀ ਖਾਓ, ਜਾਓ ਟਾਈਮ ਦੇ ਨਾਲ ਜਾਓ, ਮੁੜ ਕੇ ਇਹ ਨਾ ਹੋਵੇ ਵੀ ਡਾਕਟਰ ਉੱਠ ਪਏ।
ਰੋਟੀ ਕਿੱਥੇ ਲੰਘਦੀ ਆ ਮੈਨੂੰ, ਰੋਟੀ ਤੇ ਮੈਨੂੰ ਲੰਘਦੀ ਨਹੀਂ ਘਰ ਦਾ ਮਾਹੌਲ ਵੇਖ ਕੇ। ਮੈਨੂੰ ਤੇ ਗੁੱਸਾ ਚੜ ਚੜ ਜਾਣ ਡਿਆ ਇੱਥੇ ਵੀ ਵੇਖ ਕਿੱਦਾਂ ਜਨਾਨੀ ਦੇ ਮਗਰ ਲੱਗਾ ਵਾ, ਕੋਈ ਸ਼ਰਮ ਨੂੰ ਹੱਥ ਮਾਰੇ।
ਆ ਚੱਲ ਕੋਈ ਗੱਲ ਨਹੀਂ, ਹੁਣ ਇਹ ਆ ਵੀ ਢਿੱਡ ਨੂੰ ਝੁਲਕਾ ਤੇ ਦੇਣਾ ਹੀ ਆ। ਦੋ ਬੁਰਕੀਆਂ ਰੋਟੀ ਤਾਂ ਖਾਣੀ, ਇਹਨਾਂ ਨੂੰ ਰਹਿਣ ਦਿੰਨੀ ਆ, ਦੁੱਧ ਪਿਆਲ ਦਿੰਨੀ ਆ ਤੇ ਰੋਟੀ ਆਪੇ ਆਣ ਕੇ ਖਾ ਲੈਣਗੇ। ਉੱਥੇ ਕਿੰਨਾ ਕੁ ਚਿਰ ਲੱਗਣਾ, ਕੀ ਪਤਾ ਰਿਪੋਰਟਾਂ ਅੱਜ ਮਿਲਣੀਆਂ ਵੀ ਆ ਕਿ 2 ਦਿਨ ਠਹਿਰ ਕੇ ਮਿਲਣੀਆਂ।
ਚੱਲ ਕੋਈ ਨਹੀਂ, ਏਦਾਂ ਕਰ ਫਿਰ ਤੂੰ ਵੀਰ ਨੂੰ ਤਿਆਰ ਕਰ ਦੇ ਤੇ ਮੈਂ ਟਾਈਮ ਨਾਲ ਜਾਵਾਂ ਫਿਰ।
ਕੋਈ ਗੱਲ ਨਹੀਂ, ਤੁਸੀਂ ਭਾਜੀ ਨੂੰ ਇੱਕ ਵਾਰ ਫੋਨ ਕਰ ਦਿਓ।
ਤੇ ਮੈਂ ਹੁਣੇ ਫੋਨ ਕਰ ਦੇਣੀ, ਫੋਨ ਤੇ ਆਇਆ ਸਵੇਰੇ ਉਹਨਾਂ ਦਾ।
ਅੱਛਾ।
ਤੇ ਕਹਿੰਦੇ ਸੀ ਵੀ ਕੋਈ ਗੱਲ ਨਹੀਂ ਮੈਂ ਤਿਆਰ ਹੀ ਆ। ਤੇ ਮੈਂ ਤੇ ਕਿਹਾ ਵੀ ਚੱਲ ਇਹ ਵੀ ਨਖੱਤਾ ਨਾਲ ਜਾਊਗਾ। ਹੈਂ।
ਜਾਣਾ ਤੇ ਭੈਣ ਜੀ ਚਾਹੀਦਾ ਵਾ, ਭਰਾ ਵਾ, ਅਕਸਰ ਟੁੱਟੀਆਂ ਬਾਵਾਂ ਹੀ ਗੱਲ ਨੂੰ ਆਉਂਦੀਆਂ ਵਾ। ਫਿਰ ਕੱਲ ਨੂੰ ਜਦੋਂ ਵੱਡੇ ਭਰਾ ਨੇ ਪੈਰ ਪਿੱਛੇ ਨੂੰ ਕੀਤਾ ਨਾ, ਫੇਰ ਤੜਫਣਾ ਵਾ।
ਤੇ ਕਰਨਾ ਹੀ ਆ, ਜਿਹੜੀਆਂ ਕਰਤੂਤਾਂ ਇਹ ਕਰਨ ਡਿਆ ਵਾ, ਇਹ ਕੋਈ ਟਾਈਮ ਦਾ ਪਤਾ ਹੁੰਦਾ ਵਾ ਕਿਹੜਾ ਕਿਹੜੇ ਵੇਲੇ ਆ ਜਾਣਾ ਵਾ?
ਆਹੋ।
ਫੇਰ ਵੇਖੀ ਹਾਂ, ਫੇਰ ਪਤਾ ਲੱਗਣਾ।
ਸੱਚ ਹੀ ਸਿਆਣੇ ਕਹਿੰਦੇ ਆ ਵੀ ਘਰੋਂ ਮਾੜਾ ਜੰਮੇ ਨਾ ਤੇ ਬਾਹਰੋਂ ਮਾੜਾ ਆਵੇ ਨਾ।
ਹਾਂ
ਆਹ ਤੇ ਜਦੋਂ ਦੀ ਆਈ ਆ ਨਾ, ਸਾਡੇ ਘਰ ਨੂੰ ਲੈ ਹੀ ਬੈਠੀ ਆ।
ਚੱਲ ਦਫਾ ਕਰ, ਇਹਦਾ ਇਲਾਜ ਬਾਅਦ ਚ ਕਰਾਂਗੇ ਤੇ ਪਹਿਲਾਂ ਮੈਂ ਵੀਰ ਨੂੰ ਦੇਖਣਾ ਹੁਣ।
ਆਹ ਚੱਲ ਮੈਂ ਰੋਟੀ ਦੇਵਾਂ, ਤੁਸੀਂ ਰੋਟੀ ਖਾਓ।
ਆਹੋ ਚੱਲ ਵੀਰ ਚੱਲੀਏ ਫਿਰ।
ਹਾਂਜੀ। ਹੋਇਆ ਲਖਮੀਰ ਤਿਆਰ?
ਵੇ ਗੋਲੀ ਮਾਰ ਉਹਨੂੰ ਲਖਬੀਰ ਨੂੰ, ਹੈਂ। ਉਹ ਚ ਕਰਤੂਤ ਹੀ ਕੋਈ ਹੈ ਨੀ ਗੀ। ਉਹ ਜਿੱਦਾਂ ਉਹਦੀ ਜਨਾਨੀ ਕਹੀ ਜਾਂਦੀ ਉਦਾਂ ਮਗਰ ਮਗਰ ਕਰੀ ਜਾਂਦਾ ਵਾ, ਆਪਣਾ ਤਾਂ ਕੋਈ ਸਟੈਂਡ ਹੀ ਨਹੀਂ ਹੈਗਾ ਉਹਦਾ।
ਨਹੀਂ ਹੁਣ ਕੀ ਕਹਿੰਦਾ, ਨਹੀਂ ਜਾਣਾ?
ਮੈਨੂੰ ਕਹਿੰਦਾ ਮੈਂ ਹੁੰਨਾ ਤਿਆਰ, ਤੇ ਜਦੋਂ ਮੈਂ ਗਈ ਆ ਵੇਖਣ ਤੇ ਚੁੱਪ ਕਰਕੇ ਨੀਵੀਂ ਪਾ ਕੇ ਤੇ ਬੈਠਾ ਵਾ, ਗਾੜੀ ਕੁਇਆ ਕੁਸਕਿਆ ਹੀ ਕੁਛ ਨਹੀਂ। ਉਹਨੇ ਪੜ੍ਹਾਤਾ ਹੋਣਾ ਵਾ ਨਾ ਵੀ ਨਹੀਂ ਜਾਣਾ ਨਾਲ। ਕੋਈ ਗੱਲ ਨਹੀਂ, ਇਹਦੀ ਵੀ ਵਾਰੀ ਕਿਤੇ ਆਊਗੀ ਨਾ, ਫੇਰ ਇਹਨੂੰ ਮੱਤ ਦੇਵਾਂਗੇ ਚੱਜ ਨਾਲ।
ਉਹ ਭੈਣ ਜਾਣ ਦੀ ਤੇ ਕੋਈ ਗੱਲ ਨਹੀਂ ਹੈ, ਮੈਨੂੰ ਇਹ ਆ ਵੀ ਕਿਤੇ ਰਾਹ 'ਚ ਚੱਕਰ ਆ ਗਿਆ ਨਾ, ਕਿਤੇ ਡਿੱਗ ਡੁੱਗ ਨਾ ਪਈਏ।
ਨਹੀਂ ਆਉਂਦਾ ਚੱਕਰ, ਮੈਂ ਭਾਜੀ ਤੇਰੇ ਨੂੰ ਫੋਨ ਕਰਤਾ ਵਾ ਤੇ ਉਹ ਆਂਦਾ ਵੀ ਮੈਂ ਤਿਆਰ ਵਾਂ ਤੇ ਤੁਸੀਂ ਆ ਜਾਓ ਭੈਣ ਭਰਾ ਦੋਵੇਂ, ਤੇ ਆਪਾਂ ਚੱਲੀਏ ਟਾਈਮ ਦੇ ਨਾਲ ਤੇ ਟਾਈਮ ਨਾਲ ਹੀ ਖਾ ਕੇ ਤੇ ਆਈਏ ਘਰ ਨੂੰ।
ਅੱਛਾ।
ਹੈਂ।
ਓਏ ਉਹ ਤੇ ਤੇਰੀ ਗੱਲ ਠੀਕ ਵਾ, ਤੂੰ ਹੁਣ ਮੰਨ ਲਾ ਜੇ ਕਿਤੇ ਰਾਹ 'ਚ ਚੱਕਰ ਆਣ ਕੇ ਡਿੱਗੇ ਤੇ ਤੂੰ ਮੈਨੂੰ ਕਿੱਥੇ ਚੁੱਕਦੀ ਰਹੇਂਗੀ?
ਕਿਤੇ ਚੱਕਰ ਨਹੀਂ ਆਉਂਦਾ, ਰੱਬ ਤੇ ਭਰੋਸਾ ਰੱਖ, ਕੁਛ ਨਹੀਂ ਹੁੰਦਾ, ਕੋਈ ਗੱਲ ਨਹੀਂ। ਜੇ ਅੱਜ ਇਹਨਾਂ ਨੇ ਸਾਥ ਨਹੀਂ ਦਿੱਤਾ ਸਾਡਾ ਤੇ ਕੋਈ ਨਹੀਂ, ਟਾਈਮ ਇਹਨਾਂ ਦਾ ਵੀ ਆ ਜਾਣਾ ਵਾ। ਫਿਕਰ ਨਾ ਕਰ ਮੇਰਾ ਵੀਰ, ਤੇ ਮੇਰੇ ਨਾਲ ਚੱਲ, ਮੈਨੂੰ ਬੜੀ ਫਿਕਰ ਹੁੰਦੀ ਆ।
ਉਦਾਂ ਤੇ ਭੈਣ ਮੇਰੇ ਨਾਲ ਉਦਣ ਚੱਲ ਗਿਆ ਸੀ।
ਅੱਛਾ।
ਤੇ ਅੱਜ ਇਹਨੂੰ ਕੀ ਗੋਲੀ ਵੱਜ ਗਈ ਆ?
ਮੇਰੇ ਨਾਲ ਨਹੀਂ ਨਾ ਜਾਣਾ, ਬਿਮਾਰੀ ਤੇ ਆ ਵਾ ਵੀ ਡਾਕਟਰ ਉਸੇ ਕੋ ਖੜਨਾ ਵਾ, ਡਾਕਟਰ ਨਹੀਂ ਬਦਲਣਾ।
ਅੱਛਾ ਅੱਛਾ ਅੱਛਾ।
ਆਹੋ, ਪੀੜ ਤੇ ਆ ਹੋਣ ਡਈ ਆ ਤੇ ਕਿਉਂ ਡਾਕਟਰ ਬਦਲਣਾ ਵਾ? ਦਵਾਈ ਅਜੇ ਪਈ ਆ, ਉਹ ਖਵਾ ਲਓ। ਮੈਂ ਜਦੋਂ ਫਰਕ ਕੋਈ ਨਹੀਂਗਾ ਤੇ ਕਾਹਦੇ ਲਈ ਦਵਾਈ ਨੂੰ ਵਿਚਾਰੇ ਨੂੰ ਖਵਾਲੀ ਜਾਣੀ ਆ? ਜਾਂ ਤਾਂ ਕੋਈ ਫਰਕ ਦਿਖੇ ਹਨਾ ਤੇ ਫੇਰ ਤੇ ਬੰਦਾ ਖਵਾਲੀ ਜਾਵੇ, ਜਦੋਂ ਫਰਕ ਕੋਈ ਨਹੀਂਗਾ।
ਆਹੋ ਇਹ ਤੇ ਹੈ ਹੀ।
ਮੈਂ ਨੀਗਾ ਹੁਣ ਇਹਨਾਂ ਵੱਲ ਵੇਖਣਾ ਤੇ ਨਾ ਹੁਣ ਮੈਂ ਕਹਿਣਾ ਹੀ ਓ, ਤੇ ਮੇਰਾ ਵੀਰ ਮੇਰੇ ਨਾਲ ਚੱਲ, ਕੁਛ ਨੀਗਾ ਹੁੰਦਾ, ਉਹ ਪ੍ਰਮਾਤਮਾ ਤੇ ਡੋਰੀਆਂ ਸੁੱਟ ਤੇ ਤੂੰ ਆ ਚੱਲੀਏ।
ਆਹੋ ਚਲੋ ਫਿਰ।
ਆ ਜਾ।
ਚੱਲੀਏ ਭੈਣ।
ਆਹੋ ਚੱਲ ਵੀਰ, ਤੂੰ ਹੌਲੀ ਹੌਲੀ ਚੱਲ ਜਾਂਗੇ।
ਚੱਲ ਜਾਓ, ਆਹੋ ਧਿਆਨ ਨਾਲ ਜਾਇਓ, ਚੱਕਰ ਚੁੱਕਰ ਆਉਣਗੇ ਨਾ ਤੇ ਖਿਲਾਰ ਦਿਓ ਭੈਣ ਜੀ ਨੂੰ ਦੱਸ ਦਿਓ।
ਉਹ ਮੈਂ ਤੇ ਅੱਗੇ ਦੱਸਣ ਡਿਆ ਵਾਂ, ਮੈਂ ਕਿਹਾ ਭੈਣ ਜੇ ਰਾਹ 'ਚ ਕਿਤੇ ਚੱਕਰ ਆ ਗਿਆ ਤੇ ਫੇਰ ਕੀ ਕਰਾਂਗੇ?
ਉਹ ਨਹੀਂ ਆਉਂਦਾ ਚੱਕਰ, ਵਾਹਿਗੁਰੂ ਦਾ ਨਾਂ ਲੈ ਕੇ ਤੇ ਜਾਓ ਤੁਸੀਂ।
ਕੁਛ ਨਹੀਂ ਹੁੰਦਾ ਵੀਰ, ਕੁਛ ਨਹੀਂ ਹੁੰਦਾ, ਫਿਕਰ ਨਾ ਕਰ ਤੂੰ, ਚੱਲ ਚੱਲੀਏ ਆਪਾਂ ਟਾਈਮ ਦੇ ਨਾਲ।
ਆਹੋ ਗਾੜੀ ਭਾਜੀ ਨੇ ਮਿਲ ਪੈਣਾ ਤੇ ਭਾਜੀ ਨਾਲ ਚੱਲ ਜਿਓ ਬਹਿ ਕੇ।
ਆਹੋ ਆਪਾਂ ਗੱਡੀ ਤੇ ਚੱਲ ਜਾਣਾ ਗਾੜੀ, ਚੱਲ ਤੂੰ ਆਪਾਂ ਚੱਲੀਏ।
ਆਹੋ ਜਾਓ ਟਾਈਮ ਦੇ ਨਾਲ।
ਚੱਲ ਬਹਿ ਭੈਣ ਫਿਰ।
ਆਹੋ ਚੱਲ ਤੂੰ ਕਰ ਸਟਾਰਟ।
ਤੇ ਭੈਣ ਜੀ ਦਵਾਈ ਲੈ ਲਓ ਕਿ ਫਿਰ ਕੁਛ ਖਵਾ ਦਿਓ ਭਾਵੇਂ ਉੱਥੋਂ ਹੀ।
ਕੋਈ ਨਹੀਂ ਮੈਂ ਖਵਾਲ ਦੂੰਗੀ, ਫਿਕਰ ਨਾ ਕਰ ਤੂੰ ਚੰਗਾ, ਆਪਾਂ ਆ ਗਏ ਬਸ।
ਠੀਕ।
ਹਾਂ ਚੱਲ ਵੀਰ।